ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20-20 ਚੱਕਰ ਤਕਰੀਬਨ ਐਮਐਲਏ ਨਹੀਂ ਲਾਇਆ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਰਹਿੰਦੇ ਸੀ ਵੀ ਮੈਡਮ ਉਹਨਾਂ ਦੇ ਜੇ ਮਤਲਬ ਪੋਕਲੈਨਾਂ ਮਸ਼ੀਨਾਂ ਬਿਲਕੁਲ, ਪਹਿਲਾਂ ਟਰੈਕਟਰ ਟਰਾਲੀਆਂ ਹੁੰਦੇ ਸੀ, ਉਸ ਤੋਂ ਬਾਅਦ ਜਿੱਦਾਂ ਦੌਰ ਆ ਗਿਆ ਟਿੱਪਰਾਂ ਦਾ, ਤੇ ਮੈਡਮ ਉਹਨਾਂ ਦੇ ਟਿੱਪਰ ਪੋਕਲੈਨਾਂ ਮੋਗੇ ਦੇ ਵਿੱਚ ਜਾ ਕੇ ਮਾਈਨਿੰਗ ਕਰਦੇ ਰਹੇ, ਇਹਨਾਂ ਦੇ ਪਰਚੇ ਦਰਜ ਵੀ ਹੋਏ ਆ।
ਮੈਡਮ ਦੀ।
ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਦੂਜੇ ਜਿਹੜੇ ਕਿਸਾਨਾਂ ਨੂੰ ਪੱਗ ਦਾ ਨਾਂ ਲੈ ਕੇ ਹਰੀਆਂ ਪੱਗਾਂ ਵਾਲੇ ਜਿਹੜੇ ਆ ਇਹ ਰਾਜਨੀਤੀ ਕਰਦੇ, ਉਹ 3 ਦਿਨ ਤੋਂ ਜਿਹੜਾ ਜਦੋਜਹਿਦ ਕਰ ਰਹੇ ਆ ਉੱਥੇ, ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸਾਡੇ ਪ੍ਰਧਾਨ ਆ ਸੰਤੋਖ ਸਿੰਘ ਸੰਧੂ, ਜਦੋਜਹਿਦ ਕਰ ਰਹੇ 3-4 ਦਿਨ ਤੋਂ ਜਦੋਂ ਦਾ ਪਾਣੀ ਆਇਆ। ਉਹ ਕੱਲ੍ਹ ਆਏ, ਕੱਲ੍ਹ ਇੰਨੀ ਤਲਖੀ ਦੇ ਵਿੱਚ ਸਵਾਲ ਪੁੱਛਣ ਤੇ ਇਹ ਕੁਝ ਹਾਲਾਤ ਉਹਨਾਂ ਨੇ ਬਣਾਤੇ ਕਿ ਇੱਥੋਂ ਲੱਗਦਾ।
ਦਰਿਆ ਸਤਲੁਜ ਦਾ ਜੋ ਕਹਿਰ ਹੈ ਲਗਾਤਾਰ ਜਾਰੀ ਹੈ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ ਤੇ ਲੋਕਾਂ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਹੈ। ਤੇ ਇਸੇ ਸਹਿਮ ਦੇ ਮਾਹੌਲ ਦੇ ਵਿੱਚ ਕੱਲ੍ਹ ਇੱਕ ਵੱਡੀ ਘਟਨਾ ਵਾਪਰੀ ਪਿੰਡ ਸੰਗੋਵਾਲ। ਸਰ, ਸੰਗੋਵਾਲ ਪਿੰਡ, ਸੰਗੋਵਾਲ ਪਿੰਡ, ਪਿੰਡ ਸੰਗੋਵਾਲ ਦੋ ਹੈ ਇਹ। ਸੰਗੋਵਾਲ ਸਰ ਫਿਲੌਰ ਦੇ ਲਾਗੇ ਜੋ ਪਿੰਡ ਹੈ ਸੰਗੋਵਾਲ, ਉੱਥੇ ਇੱਕ ਬਹੁਤ ਵੱਡੀ ਘਟਨਾ ਵਾਪਰੀ।
ਸੰਗਵਾਲ ਫਲੋਰ ਲੱਗੇ।
ਹਲਕਾ ਵਿਧਾਇਕ ਨਕੋਦਰ ਔਰ ਇੱਕ ਕਿਸਾਨ ਆਗੂ ਦੇ ਵਿੱਚ ਬਹੁਤ ਵੱਡੀ ਤਲਖੀ ਹੋ ਗਈ, ਜਿਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦਾ ਵੀ ਇੱਕ ਕਿਸਾਨ ਆਗੂ ਸੀ ਔਰ ਇੱਕ ਜਥੇਬੰਦੀ ਕਾਦੀਆਂ ਦਾ ਇੱਕ ਆਗੂ ਸੀ। ਤਾਂ ਪਹਿਲਾਂ ਤੁਸੀਂ ਜੋ ਵੀਡੀਓ ਦੇਖ ਰਹੇ ਹੋ, ਨਾਲ ਨਾਲ ਹਲਕਾ ਵਿਧਾਇਕ ਔਰ ਬਹੁਤ ਜ਼ਿਆਦਾ ਤਲਖੀ ਹੋਈ। ਤੇ ਉਸ ਤੋਂ ਬਾਅਦ ਪਹਿਲੀ ਇੰਟਰਵਿਊ ਹੈ ਜੋ ਅਸੀਂ ਕਰ ਰਹੇ ਹਾਂ, ਮੇਰੇ ਨਾਲ ਰਜਿੰਦਰ ਮੰਡ ਹੈ। ਸਰ, ਗੱਲਬਾਤ ਕਿਸ ਤਰ੍ਹਾਂ ਸਾਰੀ ਹੋਈ? ਹਾਲਾਤ ਉਦੋਂ ਬਹੁਤ ਜ਼ਿਆਦਾ ਮਾੜੇ ਸੀ, ਤੁਸੀਂ ਤਾਂ ਵੀਡੀਓ ਤਾਂ ਸਾਰੀ ਤੁਸੀਂ ਉਹ ਦੇਖ ਹੀ ਲਈ ਹੋਣੀ ਹੈ।
ਮੈਂ ਰਜਿੰਦਰ ਮੰਡ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਕਮੇਟੀ ਮੈਂਬਰ। ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋਣ ਦੀ ਹੈ, ਪਰ ਸਾਡੇ ਸਾਥੀਆਂ ਨਾਲ ਵੀ ਸਾਡਾ ਸੰਪਰਕ ਹੋਇਆ ਵੀ ਇਹ ਕੀ ਪੂਰਾ ਮਾਮਲਾ ਕਿਆ ਹੋਇਆ। ਉਹਦੇ ਵਿੱਚ ਮੈਡਮ ਹੋਣੀ ਸਾਡੇ, ਕਿਉਂਕਿ ਸਾਥੀ ਜਿਹੜੇ ਸੀ ਨਾ, ਜਿੰਨੇ ਕਿਸਾਨ ਜਥੇਬੰਦੀਆਂ ਸੀ, ਅਮਰੀਕ ਸੋਹਣੀ ਸੀਗੇ, ਕਾਦੀਆਂ ਵਾਲੇ ਸੀਗੇ, ਕਿਰਤੀ ਹਾਂ ਕਾਦੀਆਂ ਤੋਂ ਆ, ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਸੰਤੋਖ ਸਿੰਘ ਸੰਧੂ ਸੀਗੇ।
ਅਮਰੀਕ ਸਿੰਘ ਕਾਦੀਆਂ ਤੋਂ ਹੈ ਸਰ ਉਹ,
ਉਹ ਉੱਥੇ 3 ਦਿਨ ਤੋਂ ਲਗਾਤਾਰ ਜਦੋਜਹਿਦ ਕਰ ਰਹੇ ਆ, ਜਿਹੜੀ ਉੱਥੇ ਢਾਹ ਲੱਗੀ ਵੀ ਠੋਕਰ ਤੇ।
ਯਾਨੀ ਕਿ ਦੋਨੇ ਜਥੇਬੰਦੀਆਂ ਉੱਥੇ ਮੌਜੂਦ ਆ, ਉੱਥੇ ਕੰਮ ਕਰ ਰਹੀਆਂ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਗਰਾਊਂਡ ਲੈਵਲ 'ਤੇ ਮਤਲਬ ਜ਼ੀਰੋ 'ਤੇ ਉਹ ਕੰਮ ਕਰ ਰਹੇ ਆ।
ਤੇ ਹਲਕਾ ਵਿਧਾਇਕ ਉੱਥੇ ਕੱਲ੍ਹ ਹੀ ਪਹੁੰਚੇ ਸੀ ਕਿ ਉਹ ਵੀ ਲਗਾਤਾਰ ਕੰਮ ਕਰ ਰਹੇ ਆ ਉੱਥੇ?
ਉਹ ਕੱਲ੍ਹ ਹੀ ਪਹੁੰਚੇ ਸੀ, ਉਹ ਕੱਲ੍ਹ ਹੀ ਪਹੁੰਚੇ ਆ।
ਉਹ ਕੱਲ੍ਹ ਹੀ ਪਹੁੰਚੇ ਸੀ।
ਉਹ ਕੱਲ੍ਹ ਜੇਕਰ ਪਹੁੰਚੇ ਆ ਤੇ ਸਾਥੀ ਨੇ ਸਵਾਲ ਕੀਤਾ ਵੀ ਜੇਕਰ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਹੁੰਦੇ ਤਾਂ ਇਹ ਜਿਹੜੀ ਘਟਨਾ ਆ ਜੇ ਵਾਪਰਨੋਂ ਨਹੀਂ ਹੋਣੀ ਸੀਗੀ, ਇਹ ਪਹਿਲਾਂ ਤੁਹਾਨੂੰ ਮਤਲਬ ਇਸ 'ਤੇ ਦੇਖਣਾ ਚਾਹੀਦਾ। ਮੈਡਮ ਇੰਨੇ ਤਲਖੀ ਦੇ ਵਿੱਚ ਆ ਗਏ, 5 ਕਰੋੜ ਰੁਪਈਆ ਕਹਿੰਦੇ ਅਸੀਂ ਲਾਤਾ ਜੀ ਅਸੀਂ 2 ਸਾਲਾਂ ਦੇ ਵਿੱਚ।
5 ਕਰੋੜ ਲਾਇਆ ਹੋਗਾ ਕਿ ਲੱਗਦਾ ਤੁਹਾਨੂੰ ਇੱਥੇ?
ਉਹ 'ਤੇ 5 ਕਰੋੜ ਤਾਂ ਆਮ ਜਾ ਕੇ ਤੁਸੀਂ ਵੀ ਜਾ ਕੇ ਦੇਖ ਸਕਦੇ ਆ, ਕਿਤੇ 5 ਕਰੋੜ ਦਿਸਦਾ ਕਿਤੇ ਲੱਗਾ। ਜੇ 5 ਕਰੋੜ ਲੱਗਾ ਹੁੰਦਾ ਤੇ ਇਹ ਹਾਲਾਤ ਥੋੜ੍ਹੀ ਬਣਨੇ ਸੀ। ਇਸ ਕਰਕੇ ਅਸੀਂ ਸਮਝਦੇ ਹਾਂ, ਜਿਹੜੀ ਸਾਡੀ ਸੋਚ ਹੈ, ਅਸੀਂ ਸਮਝਦੇ ਹਾਂ ਕਿ ਉਹਨੇ ਕੱਲ੍ਹ ਸਰਦਾਰ ਅਮਰੀਕ ਸਿੰਘ ਨੂੰ, ਕਾਦੀਆਂ ਪ੍ਰਧਾਨ ਨੂੰ ਨਹੀਂ ਕੁਛ ਕਿਹਾ, ਉਹਨੇ ਸਮੁੱਚੇ ਜਿਹੜੇ ਕਿਸਾਨਾਂ ਨੂੰ ਪੱਗ ਦਾ ਨਾਂ ਲੈ ਕੇ ਹਰੀਆਂ ਪੱਗਾਂ ਵਾਲੇ ਜਿਹੜੇ ਆ ਇਹ ਰਾਜਨੀਤੀ ਕਰਦੇ, ਉਹ 3 ਦਿਨ ਤੋਂ ਜਿਹੜਾ ਜਦੋਜਹਿਦ ਕਰ ਰਹੇ ਆ ਉੱਥੇ, ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸਾਡੇ ਪ੍ਰਧਾਨ ਆ ਸੰਤੋਖ ਸੰਧੂ, ਜਦੋਜਹਿਦ ਕਰ ਰਹੇ 3-4 ਦਿਨ ਤੋਂ ਜਦੋਂ ਦਾ ਪਾਣੀ ਆਇਆ। ਉਹ ਕੱਲ੍ਹ ਆਏ, ਕੱਲ੍ਹ ਹੀ ਨਹੀਂ ਤਲਖੀ ਦੇ ਵਿੱਚ ਸਵਾਲ ਪੁੱਛਣ ਤੇ ਇਹ ਕੁਝ ਹਾਲਾਤ ਉਹਨਾਂ ਨੇ ਬਣਾਤੇ ਕਿ ਇੱਥੋਂ ਲੱਗਦਾ ਕਿ ਜਿਹੜੀ ਇਹ ਸਰਕਾਰ ਆ ਇਹ ਕਿਸਾਨ ਪੱਖੀ ਨਹੀਂ, ਕਿਸਾਨ ਵਿਰੋਧੀ ਆ।
ਸਰ, ਇਹ ਕਿਸ ਤਰ੍ਹਾਂ ਆਵਾਜ਼ ਇਸ ਤਰ੍ਹਾਂ ਆ ਰਹੀ ਸੀ ਕਿ ਤੁਸੀਂ ਇੱਥੋਂ ਚਲੇ ਜਾਓ, ਤੁਸੀਂ ਇੱਥੇ ਚਲੇ ਜਾਓ, ਤਾਂ ਇਹ ਸਰ ਦੂਜੇ ਪਾਸੇ ਪੱਗ ਤੇ ਵੱਡੇ ਸਵਾਲ, ਪੱਗ ਸਰ ਚਾਹੇ ਕਿਸਾਨ ਦੀ ਹੋਵੇ, ਹਰਾ ਰੰਗ ਤਾਂ ਸਰ ਕੋਈ ਵੀ ਬੰਨ੍ਹ ਸਕਦਾ। ਅੱਜ ਮੇਰੇ ਪੱਗ ਬੰਨ੍ਹੀ ਹੈ, ਮੈਂ ਕੱਲ੍ਹ ਨੂੰ ਹੋਰ ਬੰਨ੍ਹ ਸਕਦਾ, ਤੇ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੱਗ ਦੇ ਸਵਾਲ, ਇਹ ਮਾਮਲਾ ਕਿੱਧਰ ਨੂੰ ਜਾ ਰਿਹਾ? ਇੰਨੀ ਤਲਖੀ ਦੇ ਵਿੱਚ ਨਹੀਂ ਸੀ ਆਉਣਾ ਚਾਹੀਦਾ।
ਦੇਖੋ, ਜਿਹੜਾ ਉਹ ਤਲਖੀ ਦੇ ਵਿੱਚ ਆਏ ਆ, ਕਸੂਰ ਉਹਦਾ ਨਹੀਂ ਹੈਗਾ, ਕਿਉਂਕਿ ਅੱਜ ਪੂਰਾ ਪੰਜਾਬ ਸਰਕਾਰ ਨੂੰ ਪਤਾ ਲੱਗਣ ਡਿਆ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਉਹ ਨਿਭਾ ਰਿਹਾ, ਜਿਹੜੀ ਭੂਮਿਕਾ ਵਿਰੋਧੀ ਧਿਰ ਦੀ ਆ ਨਾ, ਸੰਯੁਕਤ ਕਿਸਾਨ ਮੋਰਚਾ ਹੀ ਨਿਭਾ ਰਿਹਾ।
ਸੰਯੁਕਤ ਮੋਰਚਾ ਨਿਭਾ ਰਿਹਾ,
ਇਸੇ ਕਰਕੇ ਜਥੇਬੰਦੀਆਂ ਤੋਂ ਜਿਹੜੇ ਇੰਨੀ ਤਲਖੀ ਲੱਗਦੀ, ਜਿੱਦਾਂ ਇਹ ਉੱਥੇ ਜਾ ਕੇ ਵਿਧਾਨ ਸਭਾ 'ਚ ਕਾਵਾਂ ਰੌਲੀ ਪਾਉਂਦੇ ਆ, ਕੋਈ ਗੱਲ ਦਾ ਮਤਲਬ ਤਾਂ ਹੁੰਦਾ ਨਹੀਂ। ਉਹ ਹੀ ਹਾਲਾਤ ਜਿਹੜੇ ਆ ਇੱਥੇ ਵੀ ਇਹ ਕਿਸਾਨਾਂ ਨਾਲ ਬਣਾਉਣੇ ਚਾਹੁੰਦੇ ਆ। ਤੇ ਕੱਲ੍ਹ ਇਹਨੇ ਜਿਹੜਾ ਰੌਲਾ ਪਾਇਆ ਮੈਡਮ ਨੇ, ਚਲੋ ਸਤਿਕਾਰਯੋਗ ਆ, ਸਾਨੂੰ ਕਹਿਣਾ ਨਹੀਂ ਬਣਦਾ, ਪਰ ਸਾਡੀ ਭੈਣ ਨੇ ਬਹੁਤ ਹੀ ਮਾੜਾ ਕੀਤਾ। ਇੱਦਾਂ ਦੇ ਜਿਹੜੇ ਆ ਪੱਗ ਨੂੰ ਵੰਗਾਰਨਾ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਿੱਖਾ ਜਿਹੜਾ ਆ ਉਹ ਐਕਸ਼ਨ ਜ਼ਰੂਰ ਹੋਊਗਾ, ਇਹਨੂੰ ਬਖਸ਼ਿਆ ਤਾਂ ਜਾਊਗਾ ਹੀ ਨਹੀਂ।
ਸੰਯੁਕਤ ਮੋਰਚੇ ਤੱਕ ਸਰ ਗੱਲ ਪਹੁੰਚ ਚੁੱਕੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸਮੁੱਚੀ ਕਿਸਾਨੀ ਨੂੰ ਵੰਗਾਰਿਆ ਉਹਨਾਂ ਨੇ, ਸਮੁੱਚੇ ਕਿਸਾਨ ਮੋਰਚੇ ਨੂੰ ਵੰਗਾਰਿਆ ਉਹਨਾਂ ਨੇ। ਹਰੀਆਂ ਪੱਗਾਂ ਦਾ ਮਤਲਬ ਕੀ ਹੈ? ਪੱਗ ਨੂੰ ਵੰਗਾਰਿਆ ਉਹਨਾਂ ਨੇ।
ਸਮੁੱਚੇ ਕਿਸਾਨੀ ਨੂੰ ਪੱਗ ਨੂੰ ਵੰਗਾਰਿਆ।
ਹਾਂ ਬਿਲਕੁਲ ਬਿਲਕੁਲ, ਪੱਗ ਨੂੰ ਵੰਗਾਰਿਆ। ਕਿਉਂ ਇਹਨੂੰ ਕਿਹੜਾ, ਜੇਕਰ ਆਪਾਂ ਸਿੱਧੇ ਤੌਰ 'ਤੇ ਦੇਖਿਆ ਜਾਵੇ ਤਾਂ ਉਹਨਾਂ ਨੇ ਪੱਗ ਨੂੰ ਵੰਗਾਰਿਆ ਤੇ ਜਿਹੜਾ ਉਹਦਾ ਜਵਾਬ ਆ ਉਹ ਤਾਂ ਦੇਣਾ ਬਣਦਾ। ਤੇ ਜਿਹੜੀ ਉਹ ਕਿਸਾਨ ਜਥੇਬੰਦੀਆਂ ਉਹ ਮੈਡਮ ਨੂੰ ਜਵਾਬ ਜ਼ਰੂਰ ਦੇਣਗੀਆਂ। ਕਿਰਤੀ ਕਿਸਾਨ ਯੂਨੀਅਨ ਅਸੀਂ ਆਪਣੇ ਪੂਰੇ ਯੂਨੀਅਨ ਵੱਲੋਂ, ਹਾਂ ਯੂਨੀਅਨ ਵੱਲੋਂ, ਅਸੀਂ ਯੂਨੀਅਨ ਵੱਲੋਂ ਪੂਰੇ ਕਿਰਤੀ ਕਿਸਾਨ ਯੂਨੀਅਨ ਜਿਹੜੀ ਉਹਨਾਂ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ।
ਤੁਸੀਂ ਸਰ ਨਾਲ ਖੜੇ ਹੋ ਅਮਰੀਕ ਸਿੰਘ ਦੇ, ਜਾਂ ਸੰਯੁਕਤ ਮੋਰਚੇ ਦੀ ਗੱਲ ਕਰੀਏ ਸਰ, ਉੱਥੋਂ ਵੀ ਗੱਲ ਪਹੁੰਚ ਗਈ ਹੈ।
ਬਿਲਕੁਲ, ਜਿਹੜੀ ਸਾਡੀ ਯੂਨੀਅਨ ਹੈ ਇਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀ ਗੱਲ ਰੱਖਣਗੇ ਜੀ। ਹਾਂ
ਫਿਰ ਸਰ ਕੀ ਐਕਸ਼ਨ ਕਿਸ ਤਰ੍ਹਾਂ ਦਾ, ਕੋਈ ਐਕਸ਼ਨ ਪਲਾਨ ਅਗਲਾ ਇਹ ਲਿਆ ਜਾ ਸਕਦਾ, ਕੀ ਸਮਝੀਏ?
ਹਰਦੀਪ, ਜਿਹੜੇ ਹਾਲਾਤ ਬਣ ਗਏ ਹੜ੍ਹਾਂ ਦੇ, ਇਹਨਾਂ ਦੇ ਜਿੱਥੇ ਵੀ ਆਫਤ ਆਈ ਆ ਇਹ ਨਹੀਂ ਪਹੁੰਚੇ। ਲੋਕਾਂ ਦਾ ਇੰਨਾ ਗੁੱਸਾ, ਇੰਨਾ ਰੋਸ, ਤੁਸੀਂ ਹਾਲਾਤ ਦੇਖ ਲਓ। ਜਿਹੜੇ ਪਾਣੀ ਆ ਹੁਣ 10 ਦਿਨ ਆ ਹੋਰ ਪਾਣੀ ਹੈਗਾ, ਚਲੋ ਆਫਤ ਜਿਹੜੀ ਆਈ ਆ ਟਲਣੀ, ਇੱਕ ਦਿਨ ਟਲਣੀ ਆ। ਤੇ ਲੋਕਾਂ ਦੇ ਵਿੱਚ ਗੁੱਸਾ ਹੀ ਇੰਨਾ ਹੋਊਗਾ ਕਿ ਮੈਨੂੰ ਲੱਗਦਾ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੂੰ ਇੱਦਾਂ ਵੜਨ ਹੀ ਨਹੀਂ ਦੇਣਾ।
ਦੂਜੇ ਪਾਸੇ ਸਰ ਉਹ ਪਠਾਨ ਮਾਜਰਾ ਤਾਂ ਵੱਡੇ ਐਲੀਗੇਸ਼ਨ ਲੱਗੇ, ਉੱਤੇ ਪਰਚਾ ਦਰਜ ਹੋ ਗਿਆ ਕਿ ਇਹ ਮਾਈਨਿੰਗ ਕਰਦਾ, ਤੇ ਇਹਨਾਂ ਦੇ ਜੋ ਵਿਧਾਇਕ ਨੇ ਮਾਈਨਿੰਗ ਵੀ ਕਰਦੇ ਆ।
ਦੇਖੋ, ਅਸੀਂ ਉਹਦੇ ਹੱਕ 'ਚ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਆ, ਉਹਨਾਂ ਦਾ ਆ ਤੇ ਉਹਨਾਂ ਦੇ ਇਹ ਜਿਹੜੀ ਸਿਆਸਤ ਆ ਉਹਨਾਂ ਦੇ ਦੇਖੋ
ਮਾਈਨਿੰਗ ਸਰ ਕਰਦੇ ਹੋਣਗੇ ਤਾਂ ਹੀ ਫਿਰ ਉਹਨਾਂ ਤੇ, ਜਾਂ ਇਹਨਾਂ ਨੇ ਕੋਈ ਸਿਆਸਤ ਵੀ ਚੱਲ ਰਹੀ ਹੈ
ਉਹਦੇ ਉੱਤੇ ਵੀ ਜਿਹੜੀ ਆ ਇਹਨਾਂ ਨੇ ਸਿਆਸਤ ਜਿਹੜੀ ਆ ਉਹਨਾਂ ਦੀ ਸਿਆਸਤ ਹੋ ਸਕਦੀ ਆ, ਕਿਉਂਕਿ ਉਹਨਾਂ ਤੇ ਪਰਚਾ ਆਲਰੇਡੀ ਪਹਿਲਾਂ ਹੀ ਪਰਚਾ ਦਰਜ ਜਿਹੜਾ ਉਹ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਸਰ?
ਜਿਹੜਾ ਉਹਨਾਂ ਤੇ ਪਰਚਾ ਦਰਜ ਹੋਇਆ ਪਹਿਲਾਂ ਹੋਣਾ ਚਾਹੀਦਾ ਸੀ, ਹਨਾ।
ਕਿਸੇ ਹੋਰ ਕਿਸੇ ਵਿਧਾਇਕ ਤੇ ਵੀ ਪਰਚਾ ਦਰਜ ਹੈਗਾ ਇਹਨਾਂ ਦੇ ਮਾਈਨਿੰਗ ਵਾਲਾ?
ਦੇਖੋ ਇਹ ਮੈਡਮ ਦੇ ਬਾਰੇ ਜ਼ਿਆਦਾ, ਕਿਉਂਕਿ ਆਪਣੇ ਜ਼ਿਆਦਾ ਨਜ਼ਦੀਕ ਹੈ, ਜਲੰਧਰ ਜ਼ਿਲ੍ਹੇ ਤੋਂ ਆ, ਹਲਕਾ ਵਿਧਾਇਕ ਨਕੋਦਰ ਹੈ।
ਹਲਕਾ ਵਿਧਾਇਕ ਨਕੋਦਰ
ਇਹਨਾਂ ਨਾਲ ਆਪਾਂ ਪਹਿਲਾਂ ਤੋਂ ਆਪਾਂ ਇਹਨਾਂ ਨੂੰ ਜਾਣੂ ਆ, ਕਿਉਂਕਿ ਪਹਿਲਾਂ ਹੀ ਜਦੋਂ ਛੋਟੇ ਵੀ ਹੁੰਦੇ ਸੀ ਨਾ ਤਾਂ ਅਸੀਂ ਇਹ ਦੇਖਦੇ ਰਹਿੰਦੇ ਸੀ ਵੀ ਮੈਡਮ ਉਹਨਾਂ ਦੇ ਜੇ ਮਤਲਬ ਪੋਕਲੈਨਾਂ ਮਸ਼ੀਨਾਂ, ਬਿਲਕੁਲ ਪਹਿਲਾਂ ਟਰੈਕਟਰ ਟਰਾਲੀਆਂ ਹੁੰਦੇ ਸੀ, ਉਸ ਤੋਂ ਬਾਅਦ ਜਿੱਦਾਂ ਦੌਰ ਆ ਗਿਆ ਟਿੱਪਰਾਂ ਦਾ, ਤੇ ਮੈਡਮ ਉਹਨਾਂ ਦੇ ਟਿੱਪਰ ਪੋਕਲੈਨਾਂ ਮੋਗੇ ਦੇ ਵਿੱਚ ਜਾ ਕੇ ਮਾਈਨਿੰਗ ਕਰਦੇ ਰਹੇ।
ਮੈਡਮ ਦੀ
ਇਹਨਾਂ ਦੇ ਪਰਚੇ ਦਰਜ ਵੀ ਹੋਏ ਆ, ਅੱਜ ਵੀ ਜਾ ਕੇ ਬਿਲਕੁਲ ਬਿਲਕੁਲ ਅੱਜ ਵੀ ਜਾ ਕੇ ਰਿਕਾਰਡ ਪਟਾ ਸਕਦੇ ਤੁਸੀਂ।
ਪਰਚਾ ਦਰਜ ਵੀ, ਹਲਕਾ ਵਿਧਾਇਕ ਤੇ ਪਰਚਾ ਦਰਜ ਹੈ। ਸਰ, ਬੀਤੇ ਦਿਨ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਮੇਰੇ ਤੇ ਤਾਂ ਤੁਸੀਂ ਐਲੀਗੇਸ਼ਨ ਲੱਗਦੇ ਆ, ਮੇਰੇ ਕੋਲ ਨਾ ਤਾਂ ਕੋਈ JCB ਹੈ ਨਾ ਪੋਪਲਨ, ਮੇਰੇ ਨਿੱਜੀ ਕੰਮ ਲਈ ਮੈਂ ਜ਼ਰੂਰ ਵਰਤਦੀ ਹਾਂ, ਪਰ ਮੈਂ ਮਾਈਨਿੰਗ ਵਾਲਾ ਕੰਮ ਨਹੀਂ ਕਰਦੀਗੀ। ਇਹ ਉਹਨਾਂ ਦਾ ਵੱਡਾ ਬਿਆਨ ਸੀਗਾ।
ਦੇਖੋ ਮੈਡਮ ਦੇ ਕਹਿਣ ਨਾਲ ਥੋੜ੍ਹੀ ਹੋਣਾ, ਇਹ ਤਾਂ ਪਬਲਿਕ ਦੱਸੂਗੀ ਨਾ। ਪਬਲਿਕ ਦੇ ਵਿੱਚ ਜਿੱਥੇ ਵੀ ਲੋਕ ਵਿਚਰਦੇ ਰਹੇ ਆ, ਕਿਉਂਕਿ ਅਸੀਂ ਦਰਿਆਵਾਂ 'ਤੇ ਰਹਿਣ ਵਾਲੇ ਆ ਤੇ ਸਾਨੂੰ ਤਾਂ ਪਤਾ ਹੁੰਦਾ ਨਾ ਵੀ ਮੈਨ ਕੌਣ ਕਰ ਰਿਹਾ, ਕਿਹੜਾ ਬੰਦਾ ਮੈਨ ਕਰ ਰਿਹਾ, ਕਿਹਦੀਆਂ ਮਸ਼ੀਨਾਂ ਆ। ਅਸੀਂ ਤਾਂ ਜਾਣਦੇ ਹੀ ਆ ਨਾ, ਸਾਰੇ ਲੋਕ ਜਾਣਦੇ ਆ, ਸਾਰੇ ਲੋਕ ਹੀ ਜਾਣਦੇ ਆ ਕਿ ਮੈਡਮ ਜਿਹੜੀ ਆ ਇਹ ਇਹਨਾਂ ਨੇ ਹੁਣ ਵੀ ਪਿੱਛੇ ਜਿਹਾ ਟੱਕ ਲਾਇਆ ਸੀ ਤਲਬਣ ਦੇ ਲਾਗੇ। ਜੇ ਕੈਮਰਾ ਚੱਲਦਾ ਤੇ ਹਰ ਕੋਈ ਲੋਕਾਂ ਦੇ ਜ਼ੁਬਾਨ 'ਤੇ ਇੱਦਾਂ ਹੀ ਆਉਂਦੀ ਆ ਵੀ ਜਿਹੜੀ ਮੈਂ ਜਿਹੜਾ ਰੇਤਾ ਦਾ ਕੰਮ ਆ ਮੈਡਮ ਉਹਨਾਂ ਦਾ।
ਤਾਂ ਰਜਿੰਦਰ ਮੰਡ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਮੌਜੂਦ ਸੀ, ਜੋ ਕੱਲ੍ਹ ਇੱਕ ਵੱਡੀ ਤਲਖੀ ਹੋਈ ਹੈ ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਤੇ ਉੱਥੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਵੀ ਮੌਜੂਦ ਸੀ ਔਰ ਕਾਦੀਆਂ ਜਥੇਬੰਦੀ ਦੀ। ਤੇ ਤੁਸੀਂ ਸਾਰੀ ਉਹ ਵੀਡੀਓ ਦੇਖ ਚੁੱਕੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ, ਹਲਕਾ ਵਿਧਾਇਕ ਵੱਲੋਂ ਕਿਸ ਤਰ੍ਹਾਂ ਕਿਹਾ ਗਿਆ ਔਰ ਦੂਜੋ ਜੋ ਜਥੇਬੰਦੀਆਂ ਦੇ ਆਗੂ ਸੀ ਉਹਨਾਂ ਨੇ ਕੀ ਜਵਾਬ ਦਿੱਤਾ। ਹਾਂਜੀ ਸਰ।
ਹਰਦੀਪ, ਮੈਡਮ ਨੇ ਕੱਲ੍ਹ ਆਏ, ਫੋਟੋ ਖਿਚਾ ਕੇ ਚਲੇ ਗਏ।
ਹਾਂਜੀ,
ਤੁਸੀਂ ਚੈੱਕ ਕਰ ਸਕਦੇ ਆ, ਫੇਸਬੁੱਕ 'ਤੇ ਚੈੱਕ ਕਰ ਸਕਦੇ ਆ ਕਿ ਰਾਤ ਨੂੰ ਉਹੀ ਕਿਸਾਨ ਜਿਨ੍ਹਾਂ ਨੂੰ ਹਰੇ ਪਰਨੇ ਵਾਲੇ ਦੱਸਦੇ ਸੀ, ਜਿਹੜੇ ਕਿਸਾਨ ਉਹ ਰਾਤ ਉੱਥੇ ਹੀ ਰਹੇ, ਉੱਥੇ ਸਾਰੀ ਰਾਤ ਕੰਮ ਕਰਦੇ ਰਹੇ।
ਉਹ ਰਾਤ ਤੱਕ ਕੰਮ ਕਰਦੇ ਰਹੇ।
ਯੂਨੀਅਨ ਜਿਹੜੀਆਂ ਆਪਣੀਆਂ ਟੀਮਾਂ ਲੈ ਕੇ ਰਾਤ ਸਾਰੇ ਛਾਪੇ ਸਿੱਟਦੇ ਰਹੇ ਤੇ ਮੈਡਮ ਹੁਣੀ ਤਾਂ ਰਾਤ ਵੀ ਦਿਖਾਈ ਨਹੀਂ ਦਿੱਤੇ।
ਤਾਂ ਹਾਲਾਤ ਤੁਸੀਂ ਦੇਖ ਚੁੱਕੇ ਹੋ, ਚਾਹੇ ਸੀਓ ਮਾਨ ਹੋਣ, ਫੋਟੋਆਂ ਉਹਨਾਂ ਦੀਆਂ ਬਹੁਤ ਸਾਰੀਆਂ ਆਉਂਦੀਆਂ। ਤਕਰੀਬਨ ਧਰਤੀ ਤੇ ਬੈਠ ਕੇ ਥੱਲੇ ਮਿੱਟੀ ਦੇ ਰੇਤੇ ਤੇ ਰੋਟੀ ਖਾਣ ਦੇ ਨਾਲ ਕੁਝ ਨਹੀਂ ਬਣਦਾ, ਉਹ ਫੋਟੋ ਖਿਚਵਾਉਣ ਦੇ ਨਾਲ ਕੁਝ ਨਹੀਂ ਬਣਦਾ, ਜਿੰਨਾ ਟਾਈਮ ਅਸੀਂ ਜ਼ਮੀਨੀ ਪੱਧਰ ਤੇ ਕੰਮ ਨਾ ਕਰੀਏ। ਤਾਂ ਇਹਨਾਂ ਨੇ ਜੋ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਮੰਡ, ਸਾਰਿਆਂ ਨੇ ਗੱਲਬਾਤ ਦੱਸ ਦਿੱਤੀ ਹੈ ਔਰ ਉਹਨਾਂ ਨੇ ਵੀ ਕਹਿ ਤਾ ਕਿ ਜਥੇਦਾਰ ਸਰ ਕਸ਼ਮੀਰ ਸਿੰਘ, ਅਮਰੀਕ ਸਿੰਘ ਕਾਦੀਆਂ ਜਥੇਬੰਦੀ ਉਹਨਾਂ ਦੇ ਹੱਕ ਦੇ ਵਿੱਚ ਡਟ ਚੁੱਕੀ ਹੈ।
ਅਮਰੀਕ ਸਿੰਘ।
ਤਕਰੀਬਨ ਕਿਰਤੀ ਕਿਸਾਨ ਯੂਨੀਅਨ ਔਰ ਸੰਯੁਕਤ ਮੋਰਚੇ ਤੱਕ ਗੱਲ ਰੱਖੀ ਜਾਵੇਗੀ। ਤਾਂ ਗੱਲ ਹੁਣ ਕਿੱਧਰ ਨੂੰ ਜਾਵੇਗੀ, ਕਿਉਂਕਿ ਇੱਕ ਵੱਡਾ ਵਿਵਾਦ ਸੀ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news.